ਛੋਟੀਆਂ ਦਸਤਾਰਾਂ ਤੇ ਨਿੱਕੀਆਂ ਨਿੱਕੀਆਂ ਕਲਗੀਆਂ ਸੀਸ ਤੇ ਸਜਾਈਆਂ ਸਾਹਿਬਜ਼ਾਦਿਆਂ ਨੇ। ਮਾਵਾਂ ਸਾਰੀਆਂ ਤਿਆਰ ਕਰਕੇ ਤੋਰਦੀਆਂ ਜੇ, ਇਹ ਸਵੇਰ ਦਾ ਦਿਨ ਆਉਣਾ ਹੈ, ਇਹ ਜਿਹੜਾ ਕੱਲ ਆਉਣੀ ਸਵੇਰ। ਸਭ ਬੀਬੀਆਂ ਆਪਣੇ ਬੱਚਿਆਂ ਨੂੰ ਪਹਿਲਾਂ ਤਿਆਰ ਕਰਦੀਆਂ ਨੇ। ਤਿਆਰ ਕਰਕੇ ਨਾ ਬੱਚੇ ਦਾ ਮੂੰਹ, ਧੀ ਦਾ, ਪੁੱਤਰ ਦਾ, ਐਦਾਂ ਹੱਥ 'ਚ ਲੈ ਕੇ ਨਾ ਆਪ ਹੀ ਮਨ ਚ ਆਉਂਦਾ ਵੀ ਨਜ਼ਰ ਹੀ ਨਾ ਲੱਗ ਜਾ ਕਿਸੇ ਦੀ, ਮੇਰੀ ਕੋਈ ਨਜ਼ਰ ਨਾ ਲੱਗ ਜਾ, ਇੰਨਾ ਫੱਬਦਾ ਹੈ ਬੱਚਾ, ਭਾਵੇਂ ਕਾਲਾ ਕੋਝਾ ਕਿਉਂ ਨਾ ਹੋਵੇ। ਗੁਰਮੁਖੋ, ਉਹ ਮਾਂ ਦੀਆਂ ਅੱਖਾਂ ਨਾਲ ਵੇਖੋ, ਉਹਨੂੰ ਸਾਰੀ ਦੁਨੀਆ ਨਾਲੋਂ ਉਹ ਬੱਚਾ ਪਿਆਰਾ ਲੱਗਦਾ ਹੈ। ਉਹਦੀ ਮਾਂ ਦੀਆਂ ਅੱਖਾਂ ਨਾਲ ਵੇਖੋ। ਆਪਾਂ ਤੇ ਆਪਣੇ ਹਿਸਾਬ ਨਾਲ ਵੇਖਦੇ ਆ ਨਾ, ਕਿਹੋ ਜਿਹਾ ਮਰਜ਼ੀ ਹੋਵੇ ਬੱਚਾ, ਪਰ ਬੱਚਾ ਉਹਦੀ ਮਾਂ ਦੀ ਅੱਖ ਨਾਲ ਵੇਖੋ, ਉਹਦੇ ਜਿੰਨਾ ਉਹਨੂੰ ਕੋਈ ਨਹੀਂ ਪਿਆਰਾ ਲੱਗਦਾ ਜਿੰਨਾ ਉਹ ਸੋਹਣਾ ਲੱਗਦਾ, ਪਿਆਰਾ ਲੱਗਦਾ। ਤੇ ਮਾਤਾ ਜੀ ਨੇ ਜਦੋਂ ਬਸਤਰ ਸਜਾਏ, ਤੋਰਨ ਲੱਗੀ ਨਾ, ਤੇ ਫੱਬਦਿਆਂ ਨੂੰ ਵੇਖ ਕੇ ਮਾਤਾ ਜੀ ਨੇ।